ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਸੀ ਜੋ ਕਿ ਸੁੱਖ ਭੈਣ ਸੀ, ਹੈ ਨਾ, ਜੋ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਗਏ। ਤੇ ਆਪਾਂ ਤੁਹਾਡੇ ਨਾਲ ਕੱਲ੍ਹ ਇੱਕ ਵੀਡੀਓ ਸ਼ੇਅਰ ਕੀਤੀ ਸੀ ਕਿ ਉਹਨਾਂ ਦਾ ਚੈਨਲ ਆ, ਉਹਨਾਂ ਦੀ ਬੇਟੀ ਸਿਮਰਨ ਆ ਜੋ, ਹੈ ਨਾ, ਤੇ ਉਹ ਚਲਾਏਗੀ। ਜੀ ਹਾਂ, ਇਹ ਬਿਲਕੁਲ ਸੱਚ ਆ ਕਿ ਉਹਨਾਂ ਦਾ ਜਿਹੜਾ ਚੈਨਲ ਸੀ, ਹੈ ਨਾ, ਸੁੱਖ, ਉਹਨਾਂ ਜਿਹੜਾ ਪਿੰਦਰਪ੍ਰੀਤ ਵੀਰ ਜੀ ਹੋਰਾਂ ਨੇ ਉਸ ਨੂੰ ਚੈਨਲ ਬਣਾ ਕੇ ਦਿੱਤਾ ਸੀ ਸੁੱਖ ਨੂੰ, ਸੁਖਪ੍ਰੀਤ ਵਲੋਗ ਇਹਨਾਂ ਨੇ ਬਣਾ ਕੇ ਦਿੱਤਾ ਸੀ ਵੀ ਚੱਲ ਇਸ ਤੇ ਵੀਡੀਓ ਪਾ ਦਿਆ ਕਰਨਗੇ ਤੇ ਇਹਨਾਂ ਦੀ ਮਤਲਬ ਕਿ ਚਲੋ ਘਰ ਦਾ ਗੁਜ਼ਾਰਾ ਵਧੀਆ ਹੋ ਜਾਇਆ ਕਰੂਗਾ, ਹੈ ਨਾ, ਪੈਸੇ ਚਾਰ ਆ ਜਾਇਆ ਕਰਨਗੇ, ਹੈ ਨਾ। ਤੇ ਇਹੀ ਸੋਚ ਕੇ ਇਹਨਾਂ ਨੇ ਚੈਨਲ ਬਣਾ ਕੇ ਦਿੱਤਾ ਸੀਗਾ ਉਹਨੂੰ ਤੇ ਉਹ ਉਸ ਚੈਨਲ ਤੇ ਵੀਡੀਓਜ਼ ਵੀ ਅਪਲੋਡ ਕਰਦੇ ਸੀਗੇ ਤੇ ਬਹੁਤ ਸਾਰੀਆਂ ਵੀਡੀਓਜ਼ ਉਹਨਾਂ ਦੀਆਂ ਵਾਇਰਲ ਵੀ ਹੋਈਆਂ ਸੀਗੀਆਂ, ਹੈ ਨਾ। ਤੇ ਉਸ ਵਿੱਚ ਇਹ ਫੈਮਿਲੀ ਹੀ ਸਾਰੀ ਕੰਮ ਕਰਦੀ ਹੈ, ਇਹਨਾਂ ਦੀ ਆਪਣੀ ਟੀਮ ਬਣਾਈ ਹੋਈ ਹੈ, ਹੈ ਨਾ। ਤੇ ਪਰ ਹੁਣ ਆਪਾਂ ਤਾਂ ਜੋ ਚੈਨਲ ਬਣਾ ਕੇ ਦਿੱਤਾ ਸੀ, ਹੈ ਨਾ, ਸੁੱਖ ਭੈਣ ਨੂੰ, ਪਰ ਉਸ ਦੇ ਚਲਾਉਣਾ ਉਸਦੇ ਕਰਮਾਂ ਦੇ ਵਿੱਚ ਨਹੀਂ ਸੀਗਾ, ਹੈ ਨਾ। ਚਲੋ ਹੁਣ ਉਹਨਾਂ ਨੇ ਪਰਿਵਾਰ ਨੇ ਤਾਂ ਪਿੱਛੇ ਸੋਚਣਾ ਹੀ ਆ ਅੱਗੇ ਦਾ, ਹੈ ਨਾ, ਛੋਟੇ ਛੋਟੇ ਬੱਚੇ ਆ। ਤੇ ਹੁਣ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਸ ਬੱਚੀ ਦਾ ਵੱਧ ਤੋਂ ਵੱਧ ਉਸ ਬੱਚੀ ਨੂੰ ਸਪੋਰਟ ਕਰੋ, ਹੈ ਨਾ, ਕਿਉਂਕਿ ਆਪਾਂ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਆਪਣੀ ਆਪਣੀਆਂ ਕਬੀਲਦਾਰੀਆਂ ਹੁੰਦੀਆਂ ਸਾਰਿਆਂ ਦੀਆਂ। ਹਾਲਾਂਕਿ ਪਿੰਦਰ ਵੀਰ ਜੀ ਤੇ ਪ੍ਰੀਤ ਭੈਣ ਨੇ ਜੋ ਕੁਛ ਵੀ ਕਿਹਾ ਆਪਣੇ ਦਿਲ ਤੋਂ ਹੀ ਕਿਹਾ, ਹੈ ਨਾ, ਉਹਨਾਂ ਦਾ ਪਰਿਵਾਰ ਹੀ ਆ, ਉਹ ਬੱਚੇ ਵੀ ਉਹਨਾਂ ਦਾ ਪਰਿਵਾਰ ਹੀ ਆ, ਹੈ ਨਾ। ਤੇ ਜਾਂ ਭੈਣ ਦਵਿੰਦਰ ਭੈਣ ਆ, ਹੈ ਨਾ, ਜਾਂ ਗੌਰਵ ਹੋਣੀ ਆ, ਸਾਰਾ ਉਹਨਾਂ ਦਾ ਪਰਿਵਾਰ ਹੀ ਆ, ਇੱਕ ਹੀ ਪਰਿਵਾਰ ਆ। ਪਰ ਫਿਰ ਵੀ ਤੁਸੀਂ ਉਹਨਾਂ ਦੇ ਚੈਨਲ ਜਿਹੜੇ ਬਣੇ ਹੋਏ ਆ, ਪਿੰਦਰਪ੍ਰੀਤ ਵਲੋਗ ਨੂੰ, ਹੈ ਨਾ, ਗੌਰਵ ਵਲੋਗ ਨੂੰ ਤੇ ਸੁਖਪ੍ਰੀਤ ਵਲੋਗਸ ਨੂੰ ਜ਼ਰੂਰ ਪਿਆਰ ਦਿਓ। ਉਹ ਸੁਖਪ੍ਰੀਤ ਵਲੋਗਸ ਚੈਨਲ ਤੇ ਉਹਨਾਂ ਦੀ ਬੇਟੀ ਹੁਣ ਕੰਮ ਕਰਿਆ ਕਰੇਗੀ। ਸੋ ਉਹ ਹੁੰਦਾ ਹੀ ਆ, ਹੈ ਨਾ, ਇੱਕ ਚਾਹੇ ਵੀਡੀਓਜ਼ ਉਹਨਾਂ ਨੇ ਵੱਡਿਆਂ ਨੇ ਬਣਾਉਣੀਆਂ ਹੁੰਦੀਆਂ, ਪਰ ਇੱਦਾਂ ਹੁੰਦਾ ਵੀ ਹਾਂ, ਉਹਨਾਂ ਸੁੱਖ ਦੀ ਬੇਟੀ ਆ, ਉਹ ਚੈਨਲ ਨੂੰ ਚਲਾਊਗੀ, ਹੈ ਨਾ। ਤੇ ਸਾਰੇ ਜਾਣੇ ਉਹਨਾਂ ਦੀਆਂ ਜਿਹੜੀਆਂ ਪੁਰਾਣੀਆਂ ਚੈਨਲ ਤੇ ਵੀਡੀਓਜ਼ ਪਈਆਂ ਹੋਈਆਂ ਸੀ, ਉਹ ਜ਼ਰੂਰ ਦੇਖਿਓ। ਤੇ ਹੁਣ ਸੁਖਪ੍ਰੀਤ ਵਲੋਗ ਚੈਨਲ ਤੇ ਵੀ ਵੀਡੀਓ ਆਇਆ ਕਰਨਗੀਆਂ, ਹੈ ਨਾ, ਤੇ ਉਸ ਵੀਡੀਓਜ਼ ਨੂੰ ਵੱਧ ਤੋਂ ਵੱਧ ਪਿਆਰ ਦਿਓ, ਹੈ ਨਾ, ਤਾਂ ਜੋ ਜਿਹੜੇ ਹੁਣ ਇਸ ਟਾਈਮ ਉਹਨਾਂ ਦੇ ਨਾਲ ਦੁੱਖ ਦੀ ਘੜੀ ਵਿੱਚ ਖੜੇ ਸੀ ਨਾ, ਹੁਣ ਉਹਨਾਂ ਦਾ ਪਤਾ ਲੱਗੂਗਾ ਵੀ ਉਹ ਕਿੰਨੇ ਜਾਣੇ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ ਜਾਂ ਉਹਨਾਂ ਨੂੰ ਦੇਖਦੇ ਆ ਜਾਂ ਨਹੀਂ ਦੇਖਦੇ, ਹੈ ਨਾ। ਵੱਧ ਤੋਂ ਵੱਧ ਉਹਨਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਹੈ ਨਾ। ਤੇ ਵੈਸੇ ਆਪਾਂ ਨੂੰ ਪਤਾ ਲੱਗ ਹੀ ਗਿਆ ਕਿ ਜਿਸ ਦਿਨ ਭੈਣ ਪੂਰੇ ਹੋਏ ਸੀ, ਉਸ ਦਿਨ 10,000 ਸਬਸਕ੍ਰਾਈਬਰ ਸੀਗੇ, ਪਰ ਭੈਣ ਨੂੰ ਪਿਆਰ ਕਰਨ ਵਾਲੇ ਸੁੱਖ ਭੈਣ ਨੂੰ ਬਹੁਤ ਜਾਣੇ ਸੀਗੇ, ਹੈ ਨਾ। ਸੋ ਉਹਨਾਂ ਨੇ ਸਬਸਕ੍ਰਾਈਬ ਕੀਤਾ ਚੈਨਲ ਨੂੰ, 17,000 ਚ ਸਬਸਕ੍ਰਾਈਬਰ ਹੋ ਗਿਆ। ਸੋ ਬਹੁਤ ਹੀ ਵਧੀਆ ਗੱਲ ਆ, ਹੈ ਨਾ। ਤੁਸੀਂ ਹੁਣ ਵੱਧ ਤੋਂ ਵੱਧ ਉਹਨਾਂ ਦੇ ਚੈਨਲ ਨੂੰ ਦੇਖਿਆ ਕਰੋ, ਹਨਾ, ਸਪੋਰਟ ਕਰੋ। ਇਸ ਟਾਈਮ ਉਸ ਪਰਿਵਾਰ ਨੂੰ ਬਹੁਤ ਹੀ ਜ਼ਿਆਦਾ ਸਪੋਰਟ ਦੀ ਜ਼ਰੂਰਤ ਹੈ, ਕਿਉਂਕਿ ਤੁਸੀਂ ਇਹ ਸਮਝ ਲਓ ਕਿ ਉਹ ਬੱਚਿਆਂ ਦੀ ਜਿਹੜੀਆਂ ਪੜ੍ਹਾਈ ਦੀਆਂ ਫੀਸਾਂ, ਹਨਾ, ਜਾਂ ਕੋਈ ਵੀ ਖਰਚੇ ਆ, ਹਨਾ, ਉਹ ਇਹਨਾਂ ਚੀਜ਼ਾਂ ਤੋਂ ਹੀ ਜਾਣੇ ਆ, ਕਿਉਂਕਿ ਉਹਨਾਂ ਕੋਲੇ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ। ਉਹਨਾਂ ਦਾ ਜਿਹੜਾ ਡੈਡੀ ਸੀਗਾ, ਉਹ ਇਸ ਟਾਈਮ ਆਪਾਂ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਚਲੋ, ਹਨਾ, ਚਲ ਆਪਾਂ ਵਾਰ-ਵਾਰ ਕਹਿੰਦੇ ਚੰਗੇ ਵੀ ਨਹੀਂ ਲੱਗਦੇ, ਹਨਾ, ਵੀ ਉਹਨਾਂ ਡੈਡੀ ਅੰਦਰ ਆ, ਹਨਾ, ਤੇ ਮੰਮੀ ਉਹਨਾਂ ਦੀ ਪੂਰੇ ਹੋ ਗਏ ਆ। ਸੋ ਉਹ ਦੋ ਬੱਚੇ ਹੀ ਆ, ਉਹ ਬੱਚਿਆਂ ਦਾ ਹੀ ਵੱਧ ਤੋਂ ਵੱਧ ਸਾਥ ਦਿਓ। ਉਹਨਾਂ ਦੇ ਚੈਨਲ ਤੇ ਵੀਡੀਓਜ਼ ਆਇਆ ਕਰਨਗੀਆਂ, ਉਸ ਨੂੰ ਜ਼ਰੂਰ ਦੇਖਿਓ। ਉਹਨਾਂ ਸੁਖਪ੍ਰੀਤ ਵਲੌਗ ਚੈਨਲ ਨੂੰ ਜਾ ਕੇ ਜ਼ਰੂਰ ਦੇਖਿਓ, ਸਬਸਕ੍ਰਾਈਬ ਵੀ ਕਰਿਓ ਤੇ ਪਿੰਦਰਪ੍ਰੀਤ ਵਲੌਗਸ ਨੂੰ ਵੀ ਤੇ ਗੌਰਵ ਵਲੌਗਸ ਨੂੰ ਵੀ ਜ਼ਰੂਰ ਦੇਖਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।